ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੇ ਦਿਨੀਂ ਵੱਛੀਆਂ ਦੀ ਬੁਕਿੰਗ ਕੀਤੀ ਹੈ, ਜਿਹੜੀਆਂ ਸਾਡੀਆਂ ਇਹ ਗਾਵਾਂ ਸਾਰੀਆਂ ਕਾਵਿੰਗ ਹੋਣਗੀਆਂ। ਇਹਨਾਂ ਦੇ ਵਿੱਚੋਂ ਜਿੰਨੀਆਂ ਵੱਛੀਆਂ ਆਈਆਂ, ਅਸੀਂ ਸਾਰੀਆਂ ਇਸ ਵਾਰ ਫੋਰ ਸੇਲ ਕਰਨੀਆਂ ਨੇ। ਤੇ ਸਾਰੀਆਂ ਗਾਵਾਂ ਇਹ ਕਿਸੇ ਦੇ ਮਹੀਨਾ, ਕਿਸੇ ਦਾ ਚਾਲੀ ਦਿਨ, ਕਿਸੇ ਦੇ ਦੋ ਮਹੀਨੇ ਇੱਦਾਂ ਕਰਕੇ ਪੈਂਡਿੰਗ ਨੇ। ਇਹਦੇ ਵਿੱਚੋਂ ਪੰਜ ਕੁ ਪਹਿਲਣਾਂ ਨੇ ਅਤੇ ਛੇ ਗਾਵਾਂ ਦੂਜੇ ਤੀਜੇ ਲੈਕਟੇਸ਼ਨ ਦੇ ਵਿੱਚ ਨੇ ਅਤੇ ਬਹੁਤ ਚੰਗੀ ਸਾਰੀਆਂ ਦੀ ਮਿਲਕ ਪ੍ਰੋਡਕਸ਼ਨ ਰਹੀ ਹੈ। ਕੋਈ ਵੀ ਗਾਂ ਇਹਦੇ ਵਿੱਚ ਬੱਤੀ ਪੈਂਤੀ ਕਿੱਲੋ ਤੋਂ ਘੱਟ ਵਾਲੀ ਨਹੀਂ ਹੈਗੀ। ਸਾਰੀਆਂ ਗਾਵਾਂ ਚੰਗੀਆਂ ਨੇ। ਕੁਝ ਪਹਿਲਣਾਂ ਨੇ ਜਿਨ੍ਹਾਂ ਨੇ ਪਹਿਲੇ ਸੂਏ ਪਿਛਲੀ ਵਾਰੀ ਬੱਤੀ ਕਿੱਲੋ, ਤੀਹ ਕਿੱਲੋ, ਬੱਤੀ ਕਿੱਲੋ, ਪੈਂਤੀ ਕਿੱਲੋ ਦੁੱਧ ਦਿੱਤਾ। ਕੁਝ ਦੂਜੇ ਸੂਏ ਨੇ ਸਾਡੀਆਂ ਚੰਗੀਆਂ ਗਾਵਾਂ, ਇੱਕ ਦੋ ਤੀਜੇ ਵੀ ਹੈ। ਐ ਇਸ ਵਾਰ ਵੀ ਜਿਹੜੀਆਂ ਪਹਿਲਣਾਂ ਸਾਡੀਆਂ ਫਾਰਮ ਦੀਆਂ ਵੱਛੀਆਂ ਕਾਵਿੰਗ ਹੋਣਗੀਆਂ, ਉਹ ਵੀ ਚੰਗੀ ਪਰਫੋਰਮੈਂਸ ਕਰਨਗੀਆਂ। ਇਹ ਹੈ ਕਿ ਇਸ ਵਾਰ ਸਾਡੇ ਫਾਰਮ ਦਾ ਸੂਆ ਥੋੜ੍ਹਾ ਜਲਦੀ ਹੈ, ਕਿਉਂਕਿ ਪੰਦਰਾਂ ਅਗਸਤ ਤੋਂ ਸਾਡੀ ਜਿਹੜੀ ਅਕਤੂਬਰ ਦੇ ਵਿੱਚ ਵਿੱਚ ਸਾਰੀ ਕਾਵਿੰਗ ਹੋ ਜਾਣੀ ਹੈ ਅਤੇ ਗਰਮੀ ਦੀ ਵਜ੍ਹਾ ਕਾਰਨ ਥੋੜ੍ਹਾ ਦੁੱਧ ਦਾ ਫਰਕ ਜਿਹੜਾ ਪੈ ਸਕਦਾ, ਬਟ ਉਹਦੇ ਨੂੰ ਮੱਛਰ ਨਿਕਲ ਜਾਣਾ, ਫਿਰ ਕੋਈ ਪਰਵਾਹ ਨਹੀਂ। ਅਤੇ ਆਹ ਸਾਰੀਆਂ ਗਾਵਾਂ ਰੈਡੀ ਫੋਰ ਡਿਲੀਵਰੀ ਨੇ, ਟਰਾਂਜੀਸ਼ਨ ਫੀਡ 'ਤੇ ਚੱਲ ਰਹੀਆਂ ਨੇ ਅਤੇ ਬਹੁਤ ਅੱਛੀ ਇਹਨਾਂ ਦੀ ਵਿੱਚੋਂ ਵੈਪਸਨ ਬੁੱਲ ਦੀ ਜਿਹੜੀ ਬਲੱਡ ਲਾਈਨ ਹੈ ਜਾਂ ਜਿਹੜੀ ਪ੍ਰੋਜਨੀ ਹੈ, ਉਹ ਜਨਮ ਨੇ ਉਹਨੇ ਜਨਮ ਲੈਣਾ ਹੈ। ਅਤੇ ਉਮੀਦ ਕਰਦੇ ਹਾਂ ਕਿ ਚੰਗੀਆਂ ਵੱਛੀਆਂ ਵੱਧ ਤੋਂ ਵੱਧ ਆਉਣ ਅਤੇ ਜਿਹੜੇ ਜਿਹੜੇ ਵੀਰ red and white Ayrshire breed ਨੂੰ ਚਾਹੁਣ ਵਾਲੇ ਨੇ, ਉਹਨਾਂ ਦੇ ਮਨ ਦੀ ਤਮੰਨਾ ਪੂਰੀ ਹੋਵੇ ਅਤੇ ਉਹਨਾਂ ਨੂੰ ਅਸੀਂ ਵੱਛੀਆਂ ਦੇ ਸਕੀਏ।